ਇਹ ਵੱਲਾ ਮੰਡੀ ਹੈਗੀ ਜੀ।
ਕੀ ਨਾਂ ਤੁਹਾਡਾ?
ਮੇਰਾ ਨਾਂ ਸੋਨੂੰ।
ਕੀ ਗੱਲ ਹੋਈ ਜੇ?
ਭਾਜੀ, ਰਾਤੀ ਕੋਈ ਸਾਢੇ ਕੁ ਅੱਠ ਪੌਣੇ ਨੌ ਵਜੇ ਮੈਨੂੰ ਫੋਨ ਆਇਆ ਇੱਥੋਂ ਮੰਡੀ ਦੇ ਅੰਦਰੋਂ ਹੀ।
ਜੀ।
ਬੰਦਿਆਂ ਨੇ ਫੋਨ ਮਾਰਿਆ ਜਿਹੜੇ ਫੜੀਏ ਲਾਉਂਦੇ ਆ।
ਹਾਂਜੀ।
ਇਹਨਾਂ ਨੇ ਕਿਹਾ ਵੀ ਇਸ ਤਰ੍ਹਾਂ ਤਾਂ ਤੇਰੀ ਦੁਕਾਨ ਤੇ ਅੱਗ ਲੱਗ ਗਈ ਤੇ ਤੂੰ ਇੱਥੇ ਛੇਤੀ ਆ।
ਜੀ।
ਜਿੰਨ ਤੱਕ ਮੈਂ ਆਇਆ ਭਾਜੀ, ਉਨੀ ਜਦ ਸਾਰਾ ਮੁੱਕ ਗਿਆ ਹੈ।
ਤੇ ਇਹ ਜਿਹੜੀ ਕਾਹਦੀ ਦੁਕਾਨ ਸੀ ਤੁਹਾਡੀ?
ਇਹ ਚਾਹ ਦੀ।
ਫੜਿਆ ਆਪਣਾ ਖੋਖਾ ਸੀਗਾ?
ਹਾਂਜੀ।
ਤੇ ਕੀ ਸਮਾਨ ਸਮੂਨ ਕੀ ਸੀ ਅੰਦਰ?
ਸਮਾਨ ਅੰਦਰ ਪਾਣੀ ਦੀਆਂ ਪੇਟੀਆਂ ਸੀ, ਅਜੇ ਪਰਸੋਂ ਹੀ ਲਾਹ ਕੇ ਗਏ ਏਜੰਸੀ ਵਾਲੇ। ਪੰਜੀ ਤੀਹ ਪੇਟੀਆਂ ਪਾਣੀ ਦੀਆਂ ਸੀ, ਪੰਦਰਾਂ ਸੋਲਾਂ ਪੇਟੀਆਂ ਕੋਲਡ ਡਰਿੰਕ ਦੀਆਂ ਸੀ। ਮੈਂ ਇੱਥੇ ਰੇਹੜੀ ਵਾਲੇ ਨਾ ਜਿਹੜੇ ਇੱਕ ਇੱਕ ਦੋ ਦੋ ਪੇਟੀਆਂ ਸਾਰੇ ਮੇਰੇ ਕੋਲ ਲੈ ਜਾਂਦੇ ਆ, ਤੇ ਮੈਨੂੰ ਤੇ ਏਜੰਸੀ ਵਾਲੇ ਸਸਤਾ ਦੇ ਦਿੰਦੇ ਤੇ ਮੈਂ ਵੀ ਦਸ ਪੰਜ ਰੁਪਏ ਕਮਾ ਲੈਂਦਾ ਤੇ ਮੈਂ ਪੇਟੀਆਂ ਇੱਥੋਂ ਚੁਕਾ ਦੇਣਾ।
ਕੋਈ ਪੈਸੇ ਪੂਸੇ?
ਤੀਹ ਬੱਤੀ ਹਜ਼ਾਰ ਰੁਪਇਆ ਸੇਲ ਪਈ ਅੰਦਰ, ਜਿਹੜੀ ਕੋਲਡ ਡਰਿੰਕ ਪਾਣੀ ਵਾਲਿਆਂ ਨੂੰ ਦੇਣੀ ਸੀ। ਉਹ ਮੈਨੂੰ ਕੱਲ੍ਹ ਫੋਨ ਮਾਰਦੇ ਪਏ ਵੀ ਆਣ ਕੇ ਪਾਣੀ ਦੇ ਪੈਸੇ ਦੇ ਜਾ, ਤੇ ਮੈਂ ਕਿਹਾ ਭਾਜੀ ਛੁੱਟੀ ਹੈਗੀ ਆ ਤੇ ਮੈਂ ਘਰ ਨਹੀਂ ਆਉਣਾ, ਅੱਜ ਨਹੀਂ ਆਉਣਾ, ਤੇ ਮੈਂ ਕੱਲ੍ਹ ਦੁਕਾਨ ਲਾਣੀ ਆ ਤੇ ਕੱਲ੍ਹ ਤੁਸੀਂ ਨੌ ਦਸ ਵਜੇ ਆਣ ਕੇ ਲੈ ਲਿਓ।
ਮੌਕੇ ਤੇ ਜਦੋਂ ਤੁਸੀਂ ਆਏ ਤੇ ਅੱਗ ਕਿਸ ਤਰ੍ਹਾਂ ਕਿੰਨੀ?
ਅੱਗ ਬੜੀ ਉੱਤੋਂ ਤੱਕ ਮੱਚ ਗਈ ਭਾਜੀ। ਉਹ ਆਹ ਮੇਰਾ ਬੱਚਾ ਵੀ ਮੇਰੇ ਨਾਲ ਰਾਤ ਦਿਨ ਮਿਹਨਤ ਕਰਦਾ, ਅਸੀਂ ਪਿਓ ਪੁੱਤ ਹੀ ਮਿਹਨਤ ਕਰਦੇ ਨੇ।
ਤੇ ਆਪਣਾ ਇਹਦੇ ਵਿੱਚ ਕੋਈ ਹੋਰ ਕਿਸੇ ਦੀ ਜਾਨੀ ਮਾਲੀ?
ਨਹੀਂ, ਜਾਨੀ ਮਾਨੀ ਨਹੀਂ ਹੋਇਆ ਨੁਕਸਾਨ, ਬਸ ਆਹੀ ਮੇਰਾ ਜਿਹੜਾ ਦੋ ਸਾਲ ਦੀ ਮੇਰੀ ਪੂੰਜੀ ਨਾ ਉਹ ਖਤਮ ਹੋ ਗਈ।
ਕੋਈ ਕਿਸੇ ਦੇ ਨਾਲ ਕੋਈ ਪੁਰਾਣੀ ਰੰਜਿਸ਼ਬਾਜੀ ਕੋਈ ਇਸ
ਨਹੀਂ ਭਾਜੀ, ਮੇਰਾ ਤਾਂ ਸਾਰਿਆਂ ਨਾਲ ਪਿਆਰ ਆ, ਮੈਨੂੰ ਕੋਈ ਬੰਦਾ ਨਹੀਂ ਇੰਨੀ ਗੱਲ ਕਹਿ ਸਕਦਾ ਵੀ ਇਹ ਬੰਦਾ ਮਾੜਾ।
ਨੂੰ ਮੰਗ ਕੀ ਕਰਦੇ ਹੋ?
ਮੈਂ ਤਾਂ ਇਹ ਮੰਗ ਕਰਦਾ, ਮੇਰਾ ਗਰੀਬ ਬੰਦਾ, ਮੇਰਾ ਬੱਚਾ ਛੋਟਾ, ਸਾਡੀ ਮਿਹਨਤ ਦੀ ਕਮਾਈ ਹੈ।
ਸਾਨੂੰ ਇਨਸਾਫ ਮਿਲ ਜੇ।
ਸਿੰਘ ਜੀ, ਸੀਨੀਅਰ ਵਾਈਸ ਪ੍ਰਧਾਨ ਵੱਲਾ ਸਬਜੀ ਮੰਡੀ ਤੋਂ। ਇਹ ਸੋਨੂੰ ਨਾਮ ਦਾ ਮੁੰਡਾ ਜਿਹੜਾ ਵਿਚਾਰਾ, ਬਹੁਤ ਹੀ ਮੰਦਭਾਗੀ ਘਟਨਾ ਵਾ। ਇਸ ਗਰੀਬ ਆਪਣਾ ਪਾਲ ਅ, ਪਰਿਵਾਰ ਜਿਹੜਾ ਵਾ ਉਹਨੂੰ ਪਾਲਣ ਪੋਸ਼ਣ ਦਾ ਕੰਮ ਕਰਦਾ ਵਿਚਾਰਾ ਇੱਥੇ ਕੋਲਡ ਡਰਿੰਕ, ਪਾਣੀ ਦੀਆਂ ਬੋਤਲਾਂ ਵੇਚ ਕੇ ਜਾਂ ਚਾਹ ਦਾ ਕੰਮ ਕਰਦਾ, ਔਰ ਕਿਸੇ ਸ਼ਰਾਰਤੀ ਅਨਸਰ ਨੇ ਪਤਾ ਨਹੀਂ ਕਿਹਦਾ ਬਦਲਾ ਲਿਆ ਇਹਦੇ ਤੋਂ ਤੇ ਉਹਦੇ ਕੰਬਲ ਨੂੰ ਅੱਗ ਲਾ ਕੇ ਰੇਹੜੀ ਦੇ ਅੰਦਰ ਸੁੱਟ ਕੇ ਤੇ ਇਹਦਾ ਸਾਰਾ ਹੀ ਨੁਕਸਾਨ ਕਰ ਦਿੱਤਾ। ਇਹ ਦੱਸਣ ਮੁਤਾਬਕ ਆ ਵੀ ਪੈਂਤੀ ਚਾਲੀ ਹਜ਼ਾਰ ਦਾ ਪਾਣੀ ਵੀ ਆ ਔਰ ਕੋਲਡ ਡਰਿੰਕ ਵੀ ਪੰਦਰਾਂ ਵੀਹ ਹਜ਼ਾਰ ਦੀ ਹੈਗੀ ਸੀ, ਕੁਝ ਕੈਸ਼ ਵੀ ਹੈ ਜਿਹੜਾ ਦਾ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ। ਔਰ ਬਹੁਤ ਹੀ ਦੁਖਦਾਈ ਖਬਰ ਹੈ। ਗਰੀਬ ਪਰਿਵਾਰ ਜਿਹੜਾ ਇੰਨੀ ਸੋਚ ਦਾ ਮਾਲਕ ਔਰ ਮੰਡੀ ਆ ਕੇ ਕੰਮ ਕਾਰੋਬਾਰ ਕਰ ਰਿਹਾ ਤੇ ਇੰਨਾ ਵੱਡਾ ਨੁਕਸਾਨ ਹੋਇਆ ਉਹਦਾ।
ਇਹਨਾਂ ਮਾੜਾ ਕੰਮ ਹੀ ਕਰਦਾ। ਕੋਈ ਇਹਦੀ ਕੋਈ ਕਿਸ ਤਰ੍ਹਾਂ ਇਹਦੀ ਭਰਪਾਈ ਜਿਹੜੀ ਕੋਈ ਇਹਦੀ ਮਦਦ ਹੋਏਗੀ ਆਪਣੀ ਐਸੋਸੀਏਸ਼ਨ ਵੱਲੋਂ?
ਬਿਲਕੁਲ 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 ਆਪਣੀ ਐਸੋਸੀਏਸ਼ਨ ਵੱਲੋਂ ਵੀ ਕੁਝ ਕਰਦੇ ਆ ਇਹਦਾ, ਸੋਚਦੇ ਆ ਕੋਈ ਨਾ ਕੋਈ ਕਰਾਉਂਦੇ ਆ ਇਹਦਾ। ਇਹਦੇ ਹਿਸਾਬ ਨਾਲ ਦੋ ਢਾਈ ਲੱਖ ਦਾ ਨੁਕਸਾਨ ਹੋ ਗਿਆ ਜਿਵੇਂ ਦਾ- ਇਹਦੇ ਦੱਸਣ ਮੁਤਾਬਕ ਆ। ਬਾਕੀ ਜੋ ਵੀ ਹੈਲਪ ਹੋਊ, ਸਾਰੇ ਮੰਡੀ ਵਾਲੇ ਭੈਣ ਭਰਾ ਨੇ ਸਾਰੇ ਖੁੱਲ੍ਹ ਕੇ ਇਹਦੀ ਮਦਦ ਕਰਨਗੇ ਔਰ ਅਸੀਂ ਵੀ ਇਹਦੇ ਨਾਲ ਆ। ਇਸ ਨੇ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਇਹਦੇ ਨਾਲ ਆ ਅਸੀਂ ਤੇ ਕੋਈ ਗੱਲ ਨਹੀਂ।